ਨੂੰ ਆਪਾਂ ਇੱਕ ਆਹ ਵਹਿੜ ਦਿਖਾਉਣੇ ਆ, ਘਰੇਲੂ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾਗਾ। ਤੇ ਕ੍ਰਾਸ ਬਰੀਡ ਵਹਿੜ ਆ ਗਈ, ਕੱਦ ਕਾਠ ਚੰਗੇ ਦੇ ਵਿੱਚ ਆ, ਸੰਭੀ ਬਲੀ ਵੀ ਚੰਗੀ ਹੈਗੀ। ਆਰਡਰ ਕੁਆਲਿਟੀ ਬਹੁਤ ਸੋਹਣੀ ਦਿਖਾਉਂਦੀ। ਮੋੜ ਲਾਬੂ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਪੰਦਰਾਂ ਕਿਲੋ ਦੁੱਧ ਤਿਆਰ ਆ ਬਾਪੂ ਕਹਿੰਦਾ। ਬਾਕੀ ਆਰਡਰ ਬਹੁਤ ਸੋਹਣਾ ਦੇਖ ਸਕਦੇ ਹੋ ਤੁਸੀਂ, ਥੋੜਾ ਜਿਹਾ ਗਾਹਾਂ ਨੂੰ ਜ਼ਿਆਦਾ ਦਿਖਾਉਂਦੀ ਹੈਗੀ। ਤੇ ਬਾਕੀ ਵਿੱਥੀ ਬੁੱਥੀ ਵੀ ਸੋਹਣੀ ਆ ਤੇ ਥਣਾਂ ਦਾ ਸਾਈਜ਼ ਵੀ ਚੰਗਾ ਗਾ। ਤੇ ਆਰਡਰ ਤੁਸੀਂ ਦੇਖ ਸਕਦੇ ਹੋ, ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਤੇ ਬੱਚਾ ਇਹਦਾ ਇੱਧਰ ਮੂਹਰੇ ਖੜਾ, ਆਪਾਂ ਡਿਟੇਲ ਸਾਰੀ ਪੁੱਛ ਲਾਂਗੇ ਕੀ ਡਿਟੇਲ ਆ, ਕੀ ਗੱਲਬਾਤ ਆ ਗਈ। ਇੱਕ ਮੱਝ ਆ ਗਈ, ਆਪਾਂ ਇਹ ਵੀ ਤੁਹਾਨੂੰ ਤੋਰ ਕੇ ਦਿਖਾਉਂਦੇ ਆ। ਦੂਜੇ ਨੰਬਰ ਤੇ ਤੁਹਾਨੂੰ ਆਪਾਂ ਮੱਝ ਤੋਰ ਕੇ ਦਿਖਾਉਂਦੇ ਆ, ਬਿਲਕੁਲ ਤਾਜ਼ੀ ਸੂਈ ਆ, ਦੇਖ ਸਕਦੇ ਹੋ ਤੁਸੀਂ, ਬੱਚਾ ਨਾਲ ਆ। ਤੇ ਆਰਡਰ ਕੁਆਲਿਟੀ ਦੇਖ ਸਕਦੇ ਹੋ, ਬਹੁਤ ਸੋਹਣੀ ਦਿਖਾਉਂਦੀ ਆ, ਫਿਕਸ ਆ ਗਈ। ਤੇ ਸਿੰਗਾਂ ਦੀ ਵੀ ਕੁੰਡੀ ਹੈਗੀ, ਕੱਦ ਕਾਠ ਵੀ ਵਧੀਆ ਚੰਗੇ ਦੇ ਵਿੱਚ ਆ ਗਈ, ਬਾਡੀ ਬਣਤਰ ਵੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ। ਤੇ ਬਾਕੀ ਤੁਸੀਂ ਆਰਡਰ ਦੇਖ ਸਕਦੇ ਹੋ, ਆਰਡਰ ਬਹੁਤ ਸੋਹਣਾ ਫਿਕਸ ਆਰਡਰ ਹੈਗਾ। ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ ਤੇ ਥਣਾਂ ਦੇ ਵਿੱਚ ਵਿੱਥੀ ਵੀ ਬਹੁਤ ਚੰਗੀ ਹੈਗੀ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਵਿੱਥੀ ਬਹੁਤ ਹੈਗੀ। ਬਾਕੀ ਘਰੇਲੂ ਪਸ਼ੂ ਹੈਗੇ ਦੋਵੇਂ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਆਪਾਂ ਦੋਵਾਂ ਦੀ ਡਿਟੇਲ ਲੈ ਕੇ ਦਿੰਨੇ ਆ ਬਾਪੂ ਤੋਂ, ਕੀ ਡਿਟੇਲ ਹੈ ਇਹਨਾਂ ਦੀ, ਕੀ ਗੱਲਬਾਤ ਹੈਗੀ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਜਿਹੜੀ ਆਪਾਂ ਪਹਿਲੇ ਨੰਬਰ ਤੇ ਇਹ ਗਾਂ ਤੋਰ ਕੇ ਦਿਖਾਈ ਆ, ਕਿਹੜੇ ਸੂਆ ਸੂਈ ਵੀ ਆ ਇਹ?
ਇਹਨੂੰ ਇੱਕ ਮਹੀਨਾ ਹੋ ਗਿਆ ਜੀ।
ਇੱਕ ਮਹੀਨਾ ਹੋ ਗਿਆ। ਸੂਆ ਪਹਿਲਾਂ ਹੀ ਆ?
ਪਹਿਲਾ ਜੀ, ਪਹਿਲਾ।
ਤੇ ਬੱਚਾ ਬੱਚਾ ਕਿ ਬੱਚੀ ਆ?
ਬੱਚਾ ਬੱਚਾ।
ਮਗਰ ਬੱਚਾ ਗਾ। ਤੇ ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੋਊਗਾ ਜੀ ਪੰਦਰਾਂ ਲੀਟਰ ਹੁਣ।
ਪੰਦਰਾਂ ਲੀਟਰ ਹੁਣ ਤਿਆਰ ਆ।
ਹਾਂ ਜੀ, ਤਿਆਰ।
ਠੀਕ ਆ। ਤੇ ਬਾਕੀ ਠੰਡੀ ਸੀਲ ਆਊ?
ਹਾਂ, ਜੀ ਸਾਈਡ ਲੈਣਾ ਪਾ ਕੇ ਜੇ ਮਰਜ਼ੀ ਚੋਲੋ।
ਨਿਆਣਾ ਪਾ ਕੇ ਚੋਨੇ ਆਉ, ਠੰਡੀ ਸੀਲ ਆ ਹਨਾ?
ਹਾਂ ਹਾਂ, ਬੱਚਾ ਵੀ ਨਹੀਂ ਇਸਦਾ ਛੱਡਿਆ ਕਿਤੇ ਥੱਲੇ।
ਸਭ ਬਿਨਾਂ ਬੱਚੇ ਤੋਂ ਹੀ। ਠੀਕ ਆ, ਫਿਰ ਤਾਂ ਠੰਡ ਕੋਈ ਆ ਨਾ।
ਹਾਂ ਹਾਂ, ਜੇ ਮਰਜ਼ੀ ਹੁਣ ਲੈਣਾ ਪਾ ਲਓ, ਹੱਥ ਫੇਰ ਲਓ ਜਿੱਥੇ ਮਰਜ਼ੀ ਆ।
ਠੀਕ ਹੈ ਜੀ। ਤੇ ਬਾਕੀ ਥਣਾਂ ਥੁਣਾ ਨੂੰ ਸਹੀ ਹੈਗੀ?
ਹਾਂ, ਪੂਰੀ ਹੈ ਸਹੀ ਜੀ, ਚੋਲੋ ਚਾਹ ਬੇਸ਼ੱਕ ਤੋੜਾਂਗਾ।
ਠੀਕ ਆ, ਕੋਈ ਚੋ ਕੇ ਵੀ ਤਸੱਲੀ ਕਰਕੇ ਲਿਆ ਸਕਦਾ।
ਕਰੋ ਚਵਾ ਕੇ ਦੇ ਦਿਆਂਗੇ ਆਪਾਂ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਿਆ ਜੀ?
ਇਹਦਾ ਮੁੱਲ ਪੰਜਾਹ ਹਜ਼ਾਰ ਹੈ।
ਮੁੱਲ ਪੰਜਾਹ ਹਜ਼ਾਰ ਆ। ਤੇ ਆਪਣਾ ਲੈਣ ਦੇਣ ਕਿੱਥੋਂ ਕੁ ਤਾਈਂ ਆ ਵੀ ਆਪਾਂ ਇੱਥੋਂ ਦਾ ਹੀ ਛੱਡਣੀ ਆ ਬਸ?
ਲੈਣ ਤੱਕ ਦੋ ਤਿੰਨ ਘੱਟ ਛੱਡ ਦਾਂਗੇ ਜੀ।
ਠੀਕ ਆ, ਮਤਲਬ ਥੋੜਾ ਘਣਾ ਘੱਟ ਹੋ ਜਾਊਗਾ ਵਿੱਚੋਂ। ਠੀਕ ਹੈ ਜੀ। ਤੇ ਜਿਹੜੀ ਇਹ ਆਪਾਂ ਮੱਝ ਤੋਰ ਕੇ ਦਿਖਾਈ ਸੀ, ਇਹ ਕਿਹੜੇ ਸੂਏ ਸੂਈ ਵੀ ਆ?
ਇਹ ਮੱਝ ਦਾ ਮੁੱਲ ਤਾਂ ਨੱਬੇ ਹਜ਼ਾਰ ਕਰਦਾ ਜੀ।
ਮੁੱਲ ਨੱਬੇ ਹਜ਼ਾਰ। ਸੂਆ ਕਿਹੜਾ ਹੈਗਾ ਇਹਦਾ?
ਸੂਆ ਦੂਜਾ ਜੀ।
ਦੂਜੇ ਸੂਏ। ਬੱਚਾ ਕੱਟਾ ਕੱਟੀ ਆ?
ਕੱਟੀ ਹੈ ਜੀ।
ਮਗਰ ਕੱਟੀ ਆ। ਕਿੰਨਾ ਦੁੱਧ ਹੋਊਗਾ ਹੁਣ?
ਦੁੱਧ ਹੋਊਗਾ ਜੀ ਗਿਆਰਾਂ ਕਿਲੋ ਹੁਣ।
ਸੂਈ ਨੂੰ ਕਿੰਨੇ ਦਿਨ ਹੋ ਗਏ?
ਸੂਈ ਨੂੰ ਹੋ ਗਏ ਜੀ ਵੀਹ ਬਾਈ ਦਿਨ।
ਵੀਹ ਬਾਈ ਦਿਨ। ਗਿਆਰਾਂ ਕਿਲੋ ਤਿਆਰ ਆ ਹੁਣ ਜਮਾ। ਠੀਕ ਆ। ਤੇ ਇਹ ਵੀ ਚੋਣ ਸਮਾ ਦੀ ਵਧੀਆ ਪੂਰੀ?
ਹਾਂ ਹਾਂ, ਜਿਵੇਂ ਮਰਜ਼ੀ ਚੋਲੋ ਜੀ ਸਾਹਮਣੇ।
ਠੀਕ ਆ। ਇਹਦਾ ਮੁੱਲ ਨੱਬੇ ਦੱਸਿਆ ਸੀ ਨਾ?
ਨੱਬੇ ਮੁੱਲ ਜੀ, ਅੱਸੀ ਤੱਕ ਛੱਡ ਦਾਂਗੇ।
ਅੱਸੀ ਤਾਂ ਹੀ ਛੱਡ ਦਾਂਗੇ। ਠੀਕ ਆ। ਘਰ ਦੀਆਂ, ਆਪਣਾ ਵਪਾਰ ਦਾ ਤਾਂ ਕੰਮ ਨਹੀਂ ਹੈ ਨਾ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਕਿੱਥੋਂ ਪਹੁੰਚੇ ਹੋ?
ਦਾਨਗੜ੍ਹ ਤੋਂ ਜੀ।
ਜ਼ਿਲ੍ਹਾ ਬਰਨਾਲਾ।
ਹਾਂ ਜੀ, ਜ਼ਿਲ੍ਹਾ ਬਰਨਾਲਾ।
ਨੰਬਰ ਆਪਣਾ?
ਨੰਬਰ ਤਾਂ ਮੇਰੇ ਯਾਦ ਨਹੀਂ, ਮੁੰਡੇ ਕੋਲ ਹੈ ਮੋਬਾਈਲ।
ਬਾਕੀ ਠੰਡੀ ਸੀਲ ਉਵੇਂ ਤਾਂ ਕੋਈ ਚੱਕਰ ਨਹੀਂ ਇਹਨੂੰ, ਹਨਾ?
ਪੂਰੀ ਸੀਲ ਹੈ।
ਠੀਕ ਹੈ ਜੀ। ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ।
ਅਰੇ ਨਿਆਣਾ ਗਲ ਨਾਲ ਬੰਨ ਕੇ ਲਿਆਂਦਾ, ਉਹ ਮਰਜ਼ੀ ਪਾ ਲੈ, ਬੱਚਾ ਸੀ ਥੱਲੇ ਨਹੀਂ ਛੱਡਿਆ ਕਿਤੇ।
ਅੱਛਾ ਜੀ, ਬਿਨਾਂ ਬੱਚੇ ਦੀ ਜੋੜ ਲੈਂਦੇ ਹੋ?
ਹਾਂ।
ਠੀਕ ਹੈ ਜੀ।
ਸਤਾਨਵੇਂ ਸੱਤ ਸੌ ਨੜਿਨਵੇਂ ਅਠੱਤੀ ਅੱਠ ਸੌ ਸੱਤ।
ਸਤਾਨਵੇਂ ਸੱਤ ਸੌ ਨੜਿਨਵੇਂ
ਹਾਂ, ਅਠੱਤੀ ਅੱਠ ਸੌ ਸੱਤ।
ਅਠੱਤੀ ਅੱਠ ਸੌ ਸੱਤ।
ਹਾਂ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਇਹ ਨੰਬਰ ਆ ਬਾਈਆਂ ਦਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਇਹ ਵੈੜ ਪਸੰਦ ਆਉਂਦੀ ਆ ਜਾਂ ਮੱਝ ਪਸੰਦ ਆਉਂਦੀ ਹੈਗੀ। ਸੋ ਤੁਹਾਨੂੰ ਆਪਾਂ ਇੱਕ ਹੋਰ ਮੱਝ ਦਿਖਾਉਣੇ ਹੈਗੇ, ਘਰ ਦੀ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ। ਤੇ ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਹੈਗੀ। ਤੋਰ ਕੇ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਕੱਦ ਕਾਠ ਦਰਮਿਆਨ ਦਰਮਿਆਨੇ ਦੇ ਵਿੱਚ ਹੈਗੀ ਤੇ ਅਡਰ ਕੁਆਲਿਟੀ ਵਧੀਆ ਦਿਖਾਉਂਦੀ ਹੈਗੀ। ਥਣ ਇਹਦੇ ਪੰਜ ਹੈਗੇ ਤੇ ਬਾਕੀ ਹੈ ਥਣ ਚੰਗੇ ਆ। ਔਰ ਮੋੜ ਲਓ ਜੀ ਬਸ। ਅਡਰ ਦੇਖ ਸਕਦੇ ਹੋ ਤੁਸੀਂ, ਮੂਹਰ ਨੂੰ ਵੀ ਚੰਗਾ ਗਾ ਤੇ ਬੈਕ ਸਾਈਡ ਨੂੰ ਵੀ ਵਧੀਆ ਦਿਖਾਉਂਦੀ ਹੈਗੀ। ਬਾਕੀ ਜੱਜਮੈਂਟ ਤੁਸੀਂ ਲਾਉਣੀ ਹੈ। ਕੱਦ ਕਾਠ ਦਰਮਿਆਨੇ ਦੇ ਵਿੱਚ ਆ, ਬਾਕੀ ਬਾਡੀ ਬਣਤਰ ਚੰਗੀ ਹੈਗੀ। ਥਣ ਥੁਣ ਸੋਹਣੇ ਆ, ਵਿੱਥੀ ਵੀ ਚੰਗੀ ਹੈਗੀ। ਤਾਜੀ ਸੂਈ ਆ ਬਿਲਕੁਲ, ਬੱਚਾ ਤੁਸੀਂ ਮੂਹਰੇ ਖੜਾ ਦੇਖ ਸਕਦੇ ਹੋ। ਤੇ ਉਰਲੇ ਪਾਸੇ ਵਾਲੇ ਥਣ ਇਹਦੇ ਪੰਜ ਹੈਗੇ ਆ, ਤਿੰਨ ਥਣ ਉਰਾਂਗੇ, ਦੋ ਪਰਾਂਗੇ, ਪੰਜ ਥਣੀ ਹੈਗੇ। ਤੇ ਬਾਕੀ ਆਪਾਂ ਡਿਟੇਲ ਲੈ ਲੈਂਦੇ ਆ ਸਾਰੀ ਇਹਦੀ, ਕੀ ਡਿਟੇਲ ਆ, ਕੀ ਗੱਲਬਾਤ ਹੈਗੀ। ਅਡਰ ਵਧੀਆ ਦਿਖਾਉਂਦੀ ਹੈਗੀ, ਘਰੇਲੂ ਆ, ਕੋਈ ਵਪਾਰ ਦਾ ਕੰਮ ਨਹੀਂ। ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬਾਪੂ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਕਿਹੜੇ ਸੂਏ ਸੂਈ ਵੀ ਆ?
ਤੀਜੇ ਸੂਏ।
ਤੀਜੇ ਸੂਏ। ਬੱਚਾ ਕੀ ਆ?
ਕੱਟਾ ਜੀ।
ਮਗਰ ਕੱਟਾ ਗਾ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦਸ ਕੁ ਦਿਨ ਹੋ ਗਏ।
ਤੇ ਦੁੱਧ ਕਿੰਨਾ ਕੁ ਹੁਣ?
ਦੁੱਧ ਚੌਦਾਂ ਲੀਟਰ ਹੈ ਚੋਣ ਚੋਂ।
ਚੌਦਾਂ ਲੀਟਰ ਨੂੰ ਤਿਆਰ ਆ?
ਹਾਂਜੀ।
ਠੀਕ ਆ, ਆਪਣੇ ਘਰ ਦੀ ਆ ਨਾ, ਵਪਾਰ ਦਾ ਤਾਂ ਨਹੀਂ ਕੰਮ?
ਘਰ ਦੀ ਹੈ ਜੀ। ਨਾ, ਘਰ ਦੀ ਹੈ ਜੀ, ਵਪਾਰ ਨਹੀਂ ਕਰ।
ਠੀਕ ਹੈ ਜੀ। ਤੇ ਇਹਦਾ ਮੁੱਲ ਕੀ ਰੱਖਿਆ ਗਾ?
ਇੱਕ ਦਸ ਹੈ ਜੀ।
ਮੁੱਲ ਇੱਕ ਦਸ ਆ। ਤੇ ਲੈਣ ਦੇਣ ਆਪਣਾ ਕਿੱਥੋਂ ਕੁ ਤਾਈਂ ਵੀ ਆਪਾਂ ਇੱਥੋਂ ਤੇ ਹੀ ਛੱਡਣੀ ਆ?
ਹਾਂਜੀ। ਬਾ ਇੱਕ ਤੱਕ ਛੱਡਾਂਗੇ।
ਪੂਰੇ ਤਾਂ ਹੀ ਛੱਡ ਦਾਂਗੇ।
ਹਾਂਜੀ ਹਾਂ।
ਠੀਕ ਹੈ ਜੀ। ਕਿਹੜਾ ਏਰੀਆ ਆਪਣਾ?
ਧਨੌਲਾ ਏਰੀਆ।
ਧਨੌਲਾ ਹੀ ਲੋਕਲ ਹੀ ਹੋ?
ਹਾਂਜੀ ਹਾਂ।
ਠੀਕ ਆ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂਜੀ ਹਾਂ।
ਤੇ ਆਪਣਾ ਨੰਬਰ ਜੀ?
ਚੁਰਾਨਵੇਂ ਛੇ ਇਕੱਤੀ
ਚੁਰਾਨਵੇਂ ਛੇ ਸੌ ਇਕੱਤੀ ਚੌਂਹਠ ਸੱਤ ਛਿਆਹਠ।
ਚੌਂਹਠ ਸੱਤ ਛਿਆਹਠ।
ਠੀਕ ਆ ਬਾਪੂ ਜੀ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਕੰਟੈਕਟ ਕਰ ਸਕਦੇ ਹੋ ਜਿਹਨੂੰ ਵੀ ਇਹ ਮੱਝ ਪਸੰਦ ਆਉਂਦੀ ਹੈਗੀ। ਘਰੇਲੂ ਮੱਝ ਹੈਗੀ, ਕੋਈ ਵਪਾਰ ਦਾ ਕੰਮ ਨਹੀਂ ਹੈਗਾ, ਬਿਲਕੁਲ ਤਾਜ਼ੀ ਸੂਈ ਆ। ਥਣ ਇਹਦੇ ਪੰਜ ਆ, ਪਰ ਥਣ ਬਾਪੂ ਜਿਹੜੇ ਪੰਜਵਾਂ ਥਣ ਆ ਉਹ ਚੱਲਦਾਗਾ?
ਚੱਲਦਾ ਵੀ ਥੋੜਾ ਜਿਹਾ ਆਉਂਦਾ ਹੈਗਾ।
ਥਣ ਪੰਜੇ ਹੀ ਚੱਲਦੇ ਆ। ਦੁੱਧ ਥੋੜਾ ਆਉਂਦਾ ਜਾਣੀ ਵਿਚਾਲਲੇ ਦੇ ਵਿੱਚੋਂ।
ਹਾਂ, ਦੂਜਿਆਂ ਥੋੜਾ ਆਉਂਦਾ ਹੈਗਾ। ਹਾਂ, ਚੱਲਦਾ।
ਠੀਕ ਹੈ।
ਦੋਸਤੋ, ਤੁਹਾਨੂੰ ਆਪਾਂ ਇੱਕ ਹੋਰ ਆਪਾਂ ਗਾਂ ਦਿਖਾਉਨੇ ਆਗੇ, ਤਾਜੀ ਸੂਈ ਹੈਗੀ ਬਿਲਕੁਲ। ਬਾਕੀ ਤੁਸੀਂ ਬਾਡੀ ਬਣਤਰ ਦੇਖ ਸਕਦੇ ਹੋ, ਚੰਗੀ ਹੈਗੀ, ਵੇਲ ਵੀ ਬਹੁਤ ਹੈਗੀ ਤੇ ਕੱਦ ਕਾਠ ਵੀ ਠੀਕ ਆ, ਦਰਮਿਆਨੇ ਦੇ ਵਿੱਚ ਆ। ਆਰਡਰ ਕੁਆਲਿਟੀ ਵਧੀਆ ਦਿਖਾਉਂਦੀ ਹੈਗੀ। ਮੋੜ ਲਾ ਬਾਈ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਬੰਦ। ਤੇ ਬਾਡੀ ਬਣਤਰ ਚੰਗੀ ਹੈਗੀ, ਸਮੀ ਬੜੀ ਚੰਗੀ ਆ, ਕੋਈ ਲਿੱਸੀ ਨਹੀਂ ਹੈਗੀ ਤੇ ਥਣਾਂ ਦਾ ਸਾਈਜ਼ ਆ ਉਹ ਵੀ ਚੰਗਾ ਦਿਖਾਉਂਦੀ ਹੈਗੀ। ਤੁਹਾਨੂੰ ਆਪਾਂ ਕੇਰਾਂ ਥਣ ਕੋਲੇ ਹੋ ਕੇ ਦਿਖਾ ਦਿੰਨੇ ਆ। ਇਧਰੋਂ ਦੇਖ ਸਕਦੇ ਹੋ, ਥਣ ਸੋਹਣੇ ਦਿਖਾਉਂਦੀ ਹੈ। ਬਾਕੀ ਵਿੱਥੀ ਵੀ ਚੰਗੀ ਹੈਗੀ ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੇ ਦੂਜੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਚੈੱਕ ਕਰਾ ਦਿੰਨੇ ਆ। ਬਿਲਕੁਲ ਤਾਜੀ ਸੂਈ ਆ ਤੇ ਬੱਚਾ ਇਹਦਾ ਬਾਈ, ਬੱਚਾ ਹੈਗਾ?
ਬੱਸੀ ਆ ਵੀਰੇ।
ਵੱਛੀ ਆ। ਬੱਚਾ ਦੇਖ ਸਕਦੇ ਹੋ ਤੁਸੀਂ ਖੁਰਨੀ ਦੇ ਵਿੱਚ ਖੜਾ, ਇਹ ਵੱਛੀ ਹੈਗੀ ਤੇ ਮੇਰੇ ਖਿਆਲ ਦੇ ਨਾਲ ਜਰਸੀ ਦਾ ਸੀਮਨ ਭਰਾਇਆ ਹੋਣਾ ਕਿਸੇ ਨੇ।
ਹਾਂ, ਜਰਸੀ ਦਾ ਕ੍ਰਾਸ ਆ ਭਰਾ।
ਜਰਸੀ ਦੇ ਵਿੱਚ ਕ੍ਰਾਸ ਆ ਤੇ ਗਾਂ ਆਪ ਹੈਗੀ ਹੈਗੀ ਐਚ ਐਫ।
ਹਾਂ, ਐਚ ਐਫ ਦਾ ਕ੍ਰਾਸ ਆ।
ਕੀ ਡਿਟੇਲ ਆ ਬਾਈ ਇਹਦੀ? ਸਤਿ ਸ੍ਰੀ ਅਕਾਲ ਸਭ ਤੋਂ ਪਹਿਲਾਂ।
ਡਿਟੇਲ, ਸਤਿ ਸ੍ਰੀ ਅਕਾਲ ਭਰਾ, ਸਾਡੇ ਚੈਨਲ ਤੇ ਸਵਾਗਤ ਆ ਤੁਹਾਡਾ।
ਤੇ ਇਹਦੀ ਬਾਈ ਕੀ ਡਿਟੇਲ ਆ, ਕਿਹੜੇ ਸੂਏ ਸੂਈ ਵੀ ਆ?
ਦੂਜਾ ਸੂਆ ਸੂਈ ਆ ਬਾਈ, ਬਾਰਾਂ ਤੇਰਾਂ ਦਿਨ ਹੋ ਗਏ ਸੂਈ ਨੂੰ।
ਬਾਰਾਂ ਤੇਰਾਂ ਦਿਨ ਸੂਈ ਨੂੰ ਹੋ ਗਏ। ਕਿੰਨਾ ਦੁੱਧ ਹੋਣ ਕੰਡੇ ਵਾਲਾ?
ਹਾਂ, ਹੁਣ ਚੌਦਾਂ ਕਿਲੋ ਬਾਈ ਕੰਡੇ ਵਾਲਾ ਜਮਾ ਤਿਆਰ ਆ ਗਿਆ, ਜਮਾ ਤਿਆਰ ਆ ਬਾਈ, ਚੌਦਾਂ ਕਿਲੋ ਜਮਾ।
ਜਮਾਂ ਤਿਆਰ ਆ। ਠੀਕ ਹੈ। ਤੇ ਕਿੰਨਾ ਕੁ
ਦੁੱਧ ਬੈਠ ਨੇ ਪਹਿਲਾਂ ਸੂਆ ਪੰਦਰਾਂ ਕਿਲੋ ਪਾਇਆ ਹੈਗਾ, ਸੋਲਾਂ ਸਤਾਰਾਂ ਦਾ ਬਈ ਇਸ ਵਾਰ ਵੀ ਪਾਊਗੀ।
ਇਸ ਵਾਰ ਕੀ ਉਮੀਦ ਆਪਾਂ ਨੂੰ? ਸੋਲਾਂ ਸਤਾਰਾਂ ਇਸ ਵਾਰ ਪਾ ਦੂਗੀ,
ਹਾਂ ਹਾਂ, ਆਪਾਂ ਪੰਦਰਾਂ ਮੰਨ ਕੇ ਦੇਵਾਂਗੇ ਬਾਈ।
ਪੰਦਰਾਂ ਮੰਨ ਕੇ ਆਪਾਂ ਦੇਣੀ ਹੈ।
ਹਾਂ,
ਠੀਕ ਹੈ। ਤੇ ਇਹਦਾ ਮੁੱਲ ਕੀ ਰੱਖਿਆ ਬਾਈ?
ਮੁੱਲ ਦਾ ਪੰਤਾਲੀ ਹਜ਼ਾਰ ਕਰਦੇ।
ਪੰਤਾਲੀ ਹਜ਼ਾਰ।
ਹਾਂ, ਪੰਤਾਲੀ ਆ ਮਾਣ ਤਾਣ ਕਰ ਦਾਂਗੇ ਵੀਰ, ਵੀਰਾ ਦਾ ਘਰੇ ਆਏ ਦਾ ਕਹੇ।
ਦੇਣ ਲੈਣ ਕਿੱਥੋਂ ਕੁ ਤਾਈਂ ਹੈ? ਠੀਕ ਆ, ਵਿੱਚੋਂ ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਹੋ ਜੂਗਾ।
ਠੀਕ ਆ। ਕੰਮ ਆਪਣਾ ਵਪਾਰ ਦਾ ਗਾ?
ਕੰਮ ਵਪਾਰ ਦਾ ਵੀਰੇ।
ਠੀਕ ਆ। ਇੱਥੇ ਇੱਕ ਹੀ ਲੈ ਕੇ ਆਏ ਹੋ?
ਹਾਂ, ਇੱਕ ਗਾਂ ਲਿਆਂਦੀ ਆ ਬਾਈ।
ਤੇ ਆਪਣੇ ਕੋਲੇ ਘਰੇ ਪਸ਼ੂ ਕਿਸ ਤਰ੍ਹਾਂ ਦੇ ਹੁੰਦੇ ਆ ਜਾਂ ਕਿੰਨੇ ਕੁ ਹੁੰਦੇ ਹੈਗੇ?
ਘਰੇ ਪਸ਼ੂ ਗੱਬਣਾ ਬੱਸੀਆਂ ਚੰਗੀ ਆ ਬਾਈ, ਬਾਹਰ ਦੇ ਗਾਹਕਾਂ ਦੇ ਕੰਮ ਦੀਆਂ।
ਅੱਛਾ ਅੱਛਾ
ਬਾਕੀ ਗਾਂ ਸੂਈ ਸਤਾਈ ਸੂਈ ਹੁੰਦੀ ਆ, ਜਿਵੇਂ ਆਹ ਵਾਲੀ ਪੰਦਰਾਂ ਸਤਾਰਾਂ ਕਿਲੋ ਵਾਲੀ, ਤੇ ਗੱਬਣਾ ਹੀ ਮਿਲ ਜਾਂਦੇ ਨੇ ਤੇ।
ਅੱਛਾ। ਸੂਈ ਸੂਈ ਵੀ ਵੀ ਮਿਲ ਜੂਗੀ ਤੇ ਗੱਭਣਾ ਮਿਲ ਜਾਣਗੀਆਂ,
ਹਾਂ, ਅੱਠ ਦਸ ਨਗ ਘਰੇ ਹੁੰਦੀ ਨੇ ਆਪਣੇ ਪੱਕੇ।
ਚੰਗੀ ਤੋਂ ਚੰਗੀ ਕੁਆਲਿਟੀ ਮਿਲ ਜੂਗੀ।
ਹਾਂ, ਚੰਗੀ ਗਾਂ ਹੁੰਦੀ ਆ ਬਾਈ।
ਠੀਕ ਹੈ। ਤੇ ਮੱਝਾਂ ਦਾ ਵੀ ਆ?
ਨਾ, ਮੱਝ ਨਹੀਂ ਹੁੰਦੀ ਬਾਈ, ਮੱਝ ਤੋਕੜ ਗੱਬਣ ਹੁੰਦੀ ਆ, ਕਈ ਵਾਰੀ ਮੌਕੇ ਤੇ ਕੋਈ ਆ ਜਾਂਦੀ ਹੈਗੀ।
ਮੱਝ ਨਹੀਂ ਲੈਂਦੇ। ਠੀਕ ਹੈ। ਜੇ ਤੋਕੜ ਗੱਭਣ ਕਿਸੇ ਨੇ ਲੈਣੀ ਹੈ ਤਾਂ ਤੁਹਾਡੇ ਨਾਲ ਕੰਟੈਕਟ ਕਰ ਸਕਦਾ, ਤੇ ਵੈਸੇ ਗਾਈਆਂ ਹੀ ਹੁੰਦੀਆਂ।
ਹਾਂ, ਕੰਟੈਕਟ ਕਰ ਸਕਦਾ ਬਾਈ ਤੋਕੜ ਗੱਬਣ, ਵੈਸੇ ਗਾਈਂ ਹੁੰਦੀਆਂ ਨੇ ਬਾਈ।
ਠੀਕ ਹੈ। ਤੇ ਘਰੋਂ ਕੋਈ ਤਸੱਲੀ ਕਰਕੇ ਲਿਆ ਸਕਦਾ ਬਾਈ?
ਲਿਆ ਸਕਦਾ ਬਾਈ, ਚਾਰ ਟਾਈਮ ਤਸੱਲੀ ਕਰਕੇ ਚੋ ਕੇ ਆਦਾ ਬੰਦਾ।
ਠੀਕ ਹੈ, ਚੋ ਕੇ ਲਿਆ ਸਕਦਾ।
ਹਾਂ ਹਾਂ ਬਾਈ, ਕੋਈ ਚੱਕਰ ਨਹੀਂ।
ਠੀਕ ਹੈ। ਵੀ ਰੂਟੀਨ ਦੇ ਵਿੱਚ ਪਸ਼ੂ ਹੁੰਦੇ ਆ ਮਤਲਬ, ਹੈਨਾ?
ਹਾਂ, ਰੂਟੀਨ ਚ ਪਸ਼ੂ ਹੁੰਦੇ, ਅੱਠ ਦਸ ਪਸ਼ੂ ਘਰੇ ਹੁੰਦੇ ਹੀ ਨੇ ਬਾਈ।
ਠੀਕ ਹੈ। ਕਿਹੜਾ ਏਰੀਆ ਆਪਣਾ ਬਾਈ?
ਪਿੰਡ ਧਵਲਾ ਬਾਈ, ਜ਼ਿਲ੍ਹਾ ਬਰਨਾਲਾ ਆਪਣਾ, ਤਹਿਸੀਲ ਤੱਕ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂ, ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ,
ਕੰਟੈਕਟ ਨੰਬਰ ਛਿਆਸੀ ਨੌ ਤਿਰਾਨਵੇਂ ਸਤਾਰਾਂ ਸੱਤ ਸੌ ਦਸ।
ਸਤਾਰਾਂ ਸੱਤ ਸੌ ਦਸ ਦਸ। ਹਾਂ ਵੀਰੇ, ਧੰਨਵਾਦ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਜੇ ਗਾਂ ਇੱਥੇ ਇਹ ਵਿਕਦੀ ਆ ਤਾਂ ਠੀਕ ਆ, ਤੇ ਨਹੀਂ ਤੁਸੀਂ ਆਪਦੀ ਤਸੱਲੀ ਕਰਕੇ ਤੇ ਲਿਆ ਸਕਦੇ ਹੋ। ਤੇ ਬਾਕੀ ਘਰੇ ਵੀ ਮਾਲ ਹੁੰਦਾ, ਤੁਹਾਨੂੰ ਡਿਟੇਲ ਆਪਾਂ ਸਾਰੀ ਲਈ ਦਿੱਤੀ ਆ ਤੇ ਜਿਹੜਾ ਨੰਬਰ ਦਿੱਤਾ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਲਓ ਵੀ ਦੋਸਤੋ, ਤੁਹਾਨੂੰ ਆਪਾਂ ਘਰੇਲੂ ਮੱਝ ਤੋਰ ਕੇ ਦਿਖਾਉਂਦੇ ਆਂਗੇ। ਡਿਟੇਲ ਆਪਾਂ ਸਾਰੀ ਲੈ ਕੇ ਦੇਵਾਂਗੇ। ਦੇਖ ਸਕਦੇ ਹੋ ਤੁਸੀਂ, ਬਾਡੀ ਬਣਤਰ ਦੀ ਚੰਗੀ ਹੈਗੀ ਤੇ ਕੱਦ ਕਾਠ ਵੀ ਠੀਕ ਹੈਗਾ ਤੇ ਪੁੱਛੋ ਲੰਡੀ ਹੈਗੀ।
ਆਰਡਰ ਕੁਆਲਿਟੀ ਠੀਕ ਦਿਖਾਉਂਦੀ ਹੈਗੀ, ਥਣਾਂ ਦਾ ਸਾਈਜ਼ ਸੂਜ ਮੋੜ ਲਾ। ਤੇ ਬਾਕੀ ਨਾੜਾਂ ਨੂੜਾਂ ਦੇਖ ਸਕਦੇ ਹੋ ਤੁਸੀਂ ਆਰਡਰ ਤੇ, ਵਧੀਆ ਦਿਖਾਉਂਦੀ ਹੈਗੀ। ਤਾਜੀ ਸੂਈ ਵੀ ਹੈ ਬਿਲਕੁਲ, ਬੱਚਾ ਇੱਧਰ ਮੂਹਰੇ ਬੈਠਾ ਤੁਸੀਂ ਦੇਖ ਸਕਦੇ ਹੋ। ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥਣਾਂ ਦਾ ਸਾਈਜ਼, ਨਾੜਾਂ ਨੂੜਾਂ ਬੈਕ ਸਾਈਡ ਤੋਂ ਤੇ ਇਧਰਲੀ ਸਾਈਡ ਤੋਂ ਵੀ ਦੇਖ ਸਕਦੇ ਹੋ। ਬੱਚਾ ਇੱਧਰ ਮੂਹਰੇ ਖੜਾ ਹੈਗਾ। ਕੱਟਾ ਹੈਗਾ ਬਾਈ? ਕੱਟੀ ਹੈ, ਕੱਟਾ ਹੈਗਾ। ਬਾਕੀ ਡਿਟੇਲ ਆਪਾਂ ਲੈ ਲੈਂਦੇ ਹਾਂ ਬਾਈ ਤੋਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਮੱਝ ਤੋਰ ਕੇ ਦਿਖਾਈ ਹੈਗੀ, ਕਿਹੜੇ ਸੂਏ ਸੂਈ ਵੀ ਆ ਉਹ?
ਇਹ ਜੀ ਤੀਜਾ ਸੂਆ ਸੂਈ।
ਤੀਜਾ ਸੂਆ ਗਈ।
ਹਾਂਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਜੀ ਦਸ ਤੋਂ ਗਿਆਰਾਂ ਦਿਨ ਹੋ ਗਏ ਅੱਜ।
ਦਸ ਤੋਂ ਗਿਆਰਾਂ ਦਿਨ।
ਹਾਂਜੀ।
ਬੱਚਾ ਕੱਟਾ ਹਨਾ, ਆ ਮੂਹਰੇ ਖੜਾ।
ਕੱਟਾ ਜੀ।
ਤੇ ਕਿੰਨਾ ਕੁ ਦੁੱਧ ਹੋਊਗਾ ਹੁਣ?
ਦੁੱਧ ਜੀ ਹੈਗਾ ਇਹਦੇ ਥੱਲੇ ਬਾਰਾਂ ਕਿਲੋ, ਆਪਾਂ ਗਿਆਰਾਂ ਕਹਿ ਕੇ ਹੀ ਦੇਵਾਂਗੇ।
ਬਾਰਾਂ। ਅੱਛਾ, ਹੈ ਬਾਰਾਂ।
ਹਾਂ, ਹੈ ਬਾਰਾਂ।
ਠੀਕ ਆ, ਫਿਰ ਉਹ ਵੱਧ ਤਾਂ ਸਕਦੀ ਆ ਜੇ ਹਨਾ?
ਹਾਂ ਹਾਂ, ਵਧੂਗੀ ਦੁੱਧ ਬਾਈ।
ਕਿੰਨਾ ਕੁ ਪਾ ਸਕਦੀ ਹੈ?
ਦੁੱਧ ਪਾ ਦੂਗੀ ਜੀ ਪੰਦਰਾਂ ਕਿਲੋ, ਚੌਦਾਂ ਪੰਦਰਾਂ ਕਿਲੋ ਦੁੱਧ ਪਾ ਦੂਗੀ।
ਪੰਦਰਾਂ ਕਿਲੋ। ਠੀਕ ਹੈ, ਆਪਣੇ ਘਰ ਦੀ ਆ ਇਹ?
ਹਾਂ, ਘਰ ਦੀ ਹੈ ਜੀ।
ਠੀਕ ਹੈ, ਵਪਾਰ ਦਾ ਤਾਂ ਨਹੀਂ ਕੋਈ ਕੰਮ?
ਨਹੀਂ ਨਹੀਂ, ਵਪਾਰ ਦਾ ਨਹੀਂ ਕਰਦੇ।
ਠੀਕ ਹੈ, ਤੇ ਬਾਕੀ ਬਾਈ ਥੱਲੇ ਥੱਲਿਓਂ ਥਣਾ ਥੁਣਾ ਨੂੰ ਜਮਾ ਓਕੇ ਹੈਗੀ?
ਜਮਾ ਓਕੇ ਆ ਬਾਈ।
ਠੀਕ ਆ, ਮੁੱਲ ਕੀ ਰੱਖਿਆ ਇਹਦਾ?
ਮੁੱਲ ਜੀ ਇਹਦਾ ਨੱਬੇ ਹਜ਼ਾਰ ਰੁਪਏ।
ਨੱਬੇ ਹਜ਼ਾਰ। ਕਿੰਨੇ ਕੁ ਤਾਈਂ ਛੱਡਣੀ ਆਪਾਂ?
ਤੇ ਦੇ ਦਾਂਗੇ, ਬਸ ਕਰ ਲਾਂਗੇ, ਮਾਣ ਤਾਣ ਕਰ ਦਾਂਗੇ।
ਮਾਨਦਾਨ ਮੌਕੇ ਤੇ ਹੋ ਜਾਊਗਾ।
ਹਾਂਜੀ।
ਠੀਕ ਆ, ਕਿਹੜਾ ਏਰੀਆ ਆਪਣਾ?
ਆਪਣਾ ਜੀ ਏਰੀਆ ਮੋਗਾ।
ਮੋਗਾ, ਪਿੰਡ ਦੀਨਾ ਸਾਹਿਬ।
ਹਾਂਜੀ। ਪਿੰਡ ਦੀਨਾ ਸਾਹਿਬ।
ਠੀਕ ਆ, ਆਪਣਾ ਨੰਬਰ ਜੀ?
ਪਚਾਨਵੇਂ ਜ਼ੀਰੋ ਪੰਦਰਾਂ ਚੁਰੰਜਾ ਜ਼ੀਰੋ ਅੜਤਾਲੀ।
ਪਚਾਨਵੇਂ ਜ਼ੀਰੋ ਪੰਦਰਾਂ ਚੁਰੰਜਾ ਜ਼ੀਰੋ ਅੜਤਾਲੀ।
ਹਾਂਜੀ।
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ, ਡਿਟੇਲ ਆਪਾਂ ਤੁਹਾਨੂੰ ਸਾਰੀ ਲੈ ਕੇ ਦੇਤੀ ਹੈਗੀ ਤੇ ਕੋਈ ਵਪਾਰ ਦਾ ਕੰਮ ਨਹੀਂ ਹੈਗਾ ਗਾ, ਘਰੇਲੂ ਮੱਝ ਹੈਗੀ ਤੇ ਜਿਹਨੂੰ ਪਸੰਦ ਆਉਂਦੀ ਤੁਸੀਂ ਕੰਟੈਕਟ ਕਰ ਸਕਦੇ ਹੋ ਬਾਈ ਦੇ ਨਾਲ। ਉਸ ਤੋਂ ਦੋ ਤੁਹਾਨੂੰ ਆਪਾਂ ਐਚ ਐਫ ਦੀਆਂ ਗਾਵਾਂ ਦਿਖਾਉਨੇ ਆ। ਇੱਕ ਤੋਕੜ ਆ ਗਈ ਤੇ ਇੱਕ ਤਾਜੀ ਸੂਈ ਆ। ਬੱਚਾ ਮੂਹਰੇ ਤੁਸੀਂ ਦੇਖ ਸਕਦੇ ਹੋ, ਵੱਛੀ ਹੈਗੀ। ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਸੱਜਰ ਤਾਜੀ ਸੂਈ ਤੋਰ ਕੇ ਦਿਖਾਉਨੇ ਆ ਤੇ ਬਾਈ ਤੋਂ ਆਪਾਂ ਡਿਟੇਲ ਸਾਰੀ ਲੈ ਕੇ ਦੇਵਾਂਗੇ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਕੱਦ ਕਾਠ ਵੀ ਚੰਗੇ ਦੇ ਵਿੱਚ ਆ, ਵੇਲ ਵੀ ਚੰਗੀ ਹੈਗੀ। ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਥਣਾਂ 'ਚ ਵਿੱਥੀ ਉੱਤੀ, ਥਣਾਂ ਦਾ ਸਾਈਜ਼ ਸੋਹਣਾ ਹੈਗਾ। ਮੋੜ ਲਾ ਬਈ। ਇਹ ਤਾਜੀ ਸੂਈ ਹੈਗੀ ਬਿਲਕੁਲ, ਦੇਖ ਸਕਦੇ ਹੋ ਤੁਸੀਂ। ਬਾਕੀ ਥਣ ਦੇਖ ਸਕਦੇ ਹੋ, ਦੁਬਾਰੇ ਤੁਹਾਨੂੰ ਦਿਖਾ ਦਿੰਨੇ ਆ। ਥਣਾਂ ਦਾ ਸਾਈਜ਼ ਸੂਜ਼ ਸੋਹਣਾ ਹੈਗਾ, ਵਿੱਥੀ ਵੀ ਚੰਗੀ ਹੈਗੀ। ਤੇ ਬਾਕੀ ਇਹ ਵੱਛੀ ਹੈ ਇਹਦੀ, ਮੂਹਰੇ ਤੁਸੀਂ ਖੜੀ ਦੇਖ ਸਕਦੇ ਹੋ, ਫੇਸ ਕੁਆਲਿਟੀ ਦੁਬਾਰੇ ਦੇਖ ਸਕਦੇ ਹੋ।
ਦੂਜੇ ਨੰਬਰ ਤੇ ਤੁਹਾਨੂੰ ਆਪਾਂ ਆਹ ਤੋਰ ਕੇ ਦਿਖਾਉਂਦੇ ਆਂਗੇ। ਇਹ ਤੋਕੜ ਆ ਗਈ ਤੇ ਕੱਦ ਕਾਠ ਇਹਦਾ ਵੀ ਚੰਗਾ ਗਾ ਤੇ ਇਹ ਕ੍ਰਾਸ ਬਰੀਡ ਦੇ ਵਿੱਚ ਪੈਂਦੀ ਹੈਗੀ ਤੇ ਥਣ ਥੁਣ ਮੋਟੇ ਹੈਗੇ। ਮੋੜ ਲਾ ਬਾਈ। ਥਣ ਤੁਸੀਂ ਦੇਖ ਸਕਦੇ ਹੋ ਮੋਟੇ ਆ ਇਹਦੇ ਤੇ ਥੋੜੀ ਜਿਹੀ ਲਿੱਸੀ ਜ਼ਰੂਰ ਹੈਗੀ ਹੈਗੀ ਤੇ ਅਡਰ ਕੁਆਲਿਟੀ ਵੀ ਦੇਖ ਸਕਦੇ ਹੋ ਤੁਸੀਂ, ਉਸ ਹਿਸਾਬ ਤੇ ਹੀ ਆ। ਦੋਵਾਂ ਦੀ ਆਪਾਂ ਡਿਟੇਲ ਬਾਈ ਤੋਂ ਇਕੱਠੀਆਂ ਦੀ ਪੁੱਛ ਲਾਂਗੇ ਇਹਨਾਂ ਦੀ ਕੀ ਡਿਟੇਲ ਹੈਗੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਹੜੀ ਆਪਾਂ ਇਹ ਪਹਿਲੇ ਨੰਬਰ ਤੇ ਗਾਂ ਤੋਰ ਕੇ ਦਿਖਾਈ ਹੈਗੀ, ਇਹ ਤਾਜੀ ਸੂਈ ਆ?
ਹਾਂਜੀ, ਇਹ ਤਾਜੀ ਸੂਈ ਆ ਬਾਈ, ਚਾਰ ਦਿਨ ਹੋਇਆ ਸੂਈ ਨੂੰ, ਮਗਰ ਬੱਚੀ ਆ ਇਹਦੇ, ਗਿਆਰਾਂ ਬਾਰਾਂ ਕਿਲੋ ਹੁਣ ਬੋਲਾ ਤਿਆਰ ਆ।
ਚਾਰ ਦਿਨ। ਠੀਕ ਆ। ਗਿਆਰਾਂ ਬਾਰਾਂ ਕਿਲੋ ਹੁਣ ਤਿਆਰ ਆ।
ਹਾਂ ਬਈ ਹਾਂ, ਜਮਾ ਨੈਟ ਕੰਡੇ ਵਾਲਾ।
ਠੀਕ ਆ। ਸੂਆ ਕਿੰਨਵਾਂ ਇਹ?
ਸੂਆ ਦੂਜਾ ਬਈ।
ਸੂਆ ਦੂਜਾ।
ਹਾਂ,
ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਦੁੱਧ ਬਾਈ ਪੰਦਰਾਂ ਸੋਲਾਂ ਕਿਲੋ ਪਾਉਣਾ ਇਹਨੇ।
ਪੰਦਰਾਂ ਸੋਲਾਂ ਕਿਲੋ ਖੁੱਲਾ ਦੇ ਦੂਗੀ।
ਹਾਂ, ਆਰਾਮਦਾਰੀ ਨਾਲ।
ਠੀਕ ਆ। ਤੇ ਇਹਦਾ ਮੁੱਲ ਬਾਈ?
ਇਹ ਬਾਈ ਪੰਤਾਲੀ ਹਜ਼ਾਰ ਦੀ ਦੇਣੀ ਆ।
ਬਾਕੀ ਮੌਕੇ ਤੇ ਹੋ ਜਾਊਗਾ, ਮਾਨਦਾਨ ਹੋ ਜੂ ਵਿੱਚੋਂ।
ਹਾਂ, ਮਾਨਦਾਨ ਹੋ ਜਾਊਗਾ। ਹਾਂ ਹਾਂ।
ਠੀਕ ਹੈ। ਤੇ ਜਿਹੜੀ ਆਹ ਆਪਾਂ ਬਾਈ ਦੂਜੇ ਨੰਬਰ ਤੇ ਤੋਰ ਕੇ ਦਿਖਾਈ ਸੀਗੀ,
ਇਹ ਬਾਈ ਚਾਰਾਂ ਮਹੀਨਿਆਂ ਸੂਈ ਵੀ ਆ, ਤੋਕੜਾ, ਸੱਤ ਕਿਲੋ ਦੁੱਧ ਆ, ਇਹ ਪੰਦਰਾਂ ਹਜ਼ਾਰ ਦੀ ਦੇਣੀ ਆ।
ਜੇ ਤੋਕੜ ਆ, ਸੱਤ ਕਿਲੋ, ਇਹ ਪੰਦਰਾਂ ਹਜ਼ਾਰ ਦੀ ਦੇਣੀ ਆ।
ਹਾਂ, ਹੁਣ ਠੰਡੀ ਸੀਲ ਆਏ ਆ ਬਾਈ, ਜਿਵੇਂ ਮਰਜੀ ਲੈ ਥੱਲੇ ਬੈਠਾ ਰਹਿ ਇਹਦੇ।
ਠੀਕ ਆ, ਠੰਡੀ ਸੀਲ ਪੂਰੀ ਆ।
ਹਾਂ, ਠੰਡੀ ਸੀਲ ਪੂਰੀ ਆ।
ਠੀਕ ਹੈ। ਸੂਆ ਕਿਹੜਾ ਇਹਦਾ?
ਸੂਆ ਬਾਈ ਇਹਦਾ ਦੂਜਾ।
ਇਹਦਾ ਵੀ ਦੂਜਾ।
ਹਾਂ,
ਠੀਕ ਹੈ। ਤੇ ਇਹ ਹਜੇ ਗੱਭਣ ਤਾਂ ਨਹੀਂ ਹੋਈ ਹੈ ਨਾ?
ਨਹੀਂ ਗੱਭਣ ਨਹੀਂ ਹੋਈ ਬਾਈ, ਚਾਰਾਂ ਮਹੀਨੇ ਸੂਈ ਵੀ ਆ।
ਠੀਕ ਹੈ।
ਹਾਂ
ਤੇ ਬਾਕੀ ਥਣਾ ਥੁਣਾ ਓਕੇ ਆ ਦੋਨੇ?
ਬਾਈ, ਓਕੇ ਆ ਦੋਨੇ ਜਮਾ, ਧਾਰ ਧੂਰ ਵਧੀਆ ਜਮਾ ਇੱਕੋ ਹੀ ਆ।
ਠੀਕ ਆ, ਧਾਰ ਧੂਰ ਜਮਾ ਓਕੇ ਆ। ਠੀਕ ਹੈ।
ਹਾਂ
ਤੇ ਆਪਣਾ ਕੰਮ ਵਪਾਰ ਦਾ ਹੀ ਆ ਬਾਈ?
ਹਾਂ ਬਾਈ, ਵਪਾਰ ਦਾ।
ਘਰੇ ਪਸ਼ੂ ਕਿੰਨੇ ਕੁ ਹੁੰਦੇ ਆ
ਘਰੇ ਬਾਈ ਸੱਤ ਅੱਠ ਪਸ਼ੂ ਹੁੰਦੇ ਆਪਣੇ ਕੋਲੇ ਰੂਟੀਨ ਦੇ ਵਿੱਚ ਹੀ।
ਰੂਟੀਨ ਦੇ ਵਿੱਚ?
ਹਾਂ ਹਾਂ, ਮੱਝਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ।
ਮੱਝਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ।
ਹਾਂ ਹਾਂ ਬਾਈ, ਘਰੋਂ ਆਦਾ ਤਸੱਲੀ ਕਰਕੇ ਲਿਆ ਸਕਦਾ, ਦੋ ਡੰਗ ਚੋਲੇ, ਚਾਰ ਡੰਗ ਚੋਲੇ ਵਾਲੀ ਤਸੱਲੀ ਕਰਕੇ ਲਿਆਵੇ।
ਤੇ ਜੇ ਕਿਸੇ ਨੇ ਘਰੋਂ ਖਰੀਦਣਾ ਤੇ ਆਵਦੀ ਤਸੱਲੀ ਤੇ ਖਰੀਦ ਸਕਦਾ? ਠੀਕ ਆ ਵੀ ਤੁਹਾਡੇ, ਠੀਕ ਆ, ਘਰੋਂ ਵੀ ਤਸੱਲੀ ਕਰਕੇ ਲਿਆ ਸਕਦਾ।
ਹਾਂ ਹਾਂ, ਗੱਬਣਾ ਵੀ ਆਉਂਦੀਆਂ ਬਈ ਆਪਣੇ ਕੋਲੇ।
ਸੂਏ ਵੇ ਵੀ ਮਿਲ ਜਾਂਦੇ ਆ ਤੇ ਗੱਭਣ ਵੀ। ਠੀਕ ਹੈ। ਕਿਹੜਾ ਏਰੀਆ ਆਪਣਾ ਬਾਈ?
ਹਾਂ, ਮੇਰਾ ਬਈ ਜੌਂਦ ਪਿੰਡ ਹੈ ਤਪੇ ਕੋਲੇ, ਤਪੇ ਤੋਂ ਅੱਠ ਕਿਲੋਮੀਟਰ ਹੈ, ਜ਼ਿਲ੍ਹਾ ਬਠਿੰਡਾ।
ਤਪੇ ਕੋਲੇ, ਜ਼ਿਲ੍ਹਾ ਬਰਨਾਲਾ ਪੈ ਜਾਂਦਾ? ਬਰਨਾਲਾ ਜ਼ਿਲ੍ਹਾ ਪੈ ਜਾਂਦਾ, ਬਠਿੰਡਾ ਪੈਂਦਾ।
ਹਾਂ,
ਠੀਕ ਹੈ। ਤੇ ਆਪਣਾ ਕੰਟੈਕਟ ਨੰਬਰ?
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹਾਂ,
ਠੀਕ ਆ ਬਾਈ, ਧੰਨਵਾਦ। ਲਓ ਵੀ ਦੋਸਤੋ, ਤੁਸੀਂ ਬਾਈ ਦੇ ਨਾਲ ਕੰਟੈਕਟ ਕਰ ਸਕਦੇ ਹੋ। ਬਾਈ ਦਾ ਵਪਾਰ ਦਾ ਕੰਮ ਆ। ਡਿਟੇਲ ਆਪਾਂ ਦੋ ਗਾਵਾਂ ਦੀ ਤੁਹਾਨੂੰ ਲੈ ਕੇ ਦੇਤੀ ਹੈਗੀ ਤੇ ਦੋ ਗਾਈਆਂ ਬਾਈ ਦੀਆਂ ਹੋਰ ਆ ਗਈਆਂ ਤੇ ਉਹਨਾਂ ਦੀ ਵੀ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਨੇ ਆਂਗੇ। ਦੋਸਤੋ, ਦੋ ਗਾਈਆਂ ਆਹ ਆ ਗਈਆਂ ਬਾਈ ਕੋਲੇ ਤੇ ਇਹ ਵੀ ਤੁਸੀਂ ਦੇਖ ਸਕਦੇ ਹੋ, ਤੁਰਦੀ ਨੂੰ ਚੈੱਕ ਕਰ ਸਕਦੇ ਹੋ। ਇਹ ਗੱਭਣ ਆ ਹਜੇ ਤੇ ਦਿਨ ਲੈਂਦੀ ਹੈਗੀ ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ, ਥਣ ਥੁਣ ਸੋਹਣੇ ਆਗੇ ਤੇ ਆਰਡਰ ਹਜੇ ਦਿਨ ਲੈਂਦੀ ਕਰਕੇ ਹਜੇ ਇਹਨੇ ਬਣਾਉਣਾ ਸਟਾਰਟ ਕਰਿਆ ਹੋਇਆ। ਮੋੜਦਾ ਬਾਈ।
ਠੰਡੀ ਸੀਲ ਹੈ,
ਤੇ ਬਾਕੀ ਠੰਡੀ ਸੀਲ ਹੈਗੀ ਤੇ ਢਿੱਲ ਢੁੱਲ ਹਜੇ ਵਧੀਆ ਪਈ ਆ, ਥਣ ਥੁਣ ਵੀ ਸੋਹਣੇ ਹੈਗੇ ਤੇ ਮੌਕੇ ਤੇ ਆ ਕੇ ਬਣਨਾ ਇਹਨੇ, ਹਜੇ ਕੱਚੀ ਆ ਕਾਫੀ ਦਿਨਾਂ ਦੀ।
ਢਿੱਲ ਢੁੱਲ ਪੂਰੀ ਹੈ।
ਥਣ ਥੁਣ ਵਧੀਆ ਹੈਗੇ, ਇੱਕੋ ਜਿਹੇ ਹੈਗੇ ਪੂਰੇ। ਇੱਕ ਤੁਸੀਂ ਆਹ ਦੇਖ ਸਕਦੇ ਹੋ, ਇਹਦੀ ਵੀ ਤੁਸੀਂ ਦੇਖ ਸਕਦੇ ਹੋ ਬਾਡੀ ਬਣਤਰ ਜਿਸ ਤਰ੍ਹਾਂ ਦੀ ਵੀ ਹੈਗੀ ਆ, ਛੋਟੇ ਭਾਅ ਦੇ ਵਿੱਚ ਹੋਣੀ ਆ ਇਹ। ਤੇ ਬਾਕੀ ਥਣ ਇੱਕ ਤੋਂ ਤਿਲ ਆ ਮੇਰੇ ਹਿਸਾਬ ਨਾਲ। ਬਾਕੀ ਡਿਟੇਲ ਆਪਾਂ ਸਾਰੀ ਲੈ ਲਾਂਗੇ ਬਾਈ ਤੋਂ। ਤੇ ਮੂਹਰਲੇ ਥਣ ਸੋਹਣੇ ਹੈਗੇ, ਤਾਜੀ ਸੂਈ ਹੈਗੀ। ਬੱਚਾ ਤੁਸੀਂ ਇਹਦਾ ਮੂਹਰੇ ਦੇਖ ਸਕਦੇ ਹੋ, ਬੱਚਾ ਮੂਹਰੇ ਖੜਾ ਹੈਗਾ। ਬੱਚਾ ਬਾਈ,
ਅੱਛਾ ਬਾਈ,
ਬੱਚਾ ਬੱਚਾ ਹੈਗਾ। ਤੇ ਬਾਕੀ ਆਪਾਂ ਇਹਨਾਂ ਦੀ ਡਿਟੇਲ ਵੀ ਦੋਨਾਂ ਦੀ ਲੈ ਲੈਂਦੇ ਹਾਂ ਬਾਈ ਤੋਂ। ਇਹਦੀ ਬਾਈ ਕੀ ਡਿਟੇਲ ਆ? ਆਹ ਜਿਹੜੀ ਆਪਣੀ ਪਹਿਲੇ ਨੰਬਰ ਤੇ ਤੋਰੀ ਸੀ,
ਇਹ ਬਾਈ ਦੂਜੇ ਸੂਏ ਸੂੰਦੀ ਆ।
ਦੂਜੇ ਸੂਏ ਸੂਣਾ ਇਹਨੇ।
ਹਾਂ, ਭਲੂਣ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢਿਆ, ਹਜੇ ਹਫਤਾ ਰਹਿੰਦਾ ਇਹਦਾ।
ਠੀਕ ਆ, ਹਜੇ ਇੱਕ ਹਫ਼ਤੇ ਦੀ ਕੱਚੀ ਹੈਗੀ।
ਹਾਂ, ਹਫਤੇ ਦੀ ਕੱਚੀ ਆ ਜੀ।
ਠੀਕ ਆ, ਕੀ ਉਮੀਦ ਹੈ ਇਸ ਵਾਰ ਆਪਾਂ ਨੂੰ ਦੁੱਧ ਦੀ?
ਇਹਦੇ ਬਾਈ ਵੀਹ ਪਲੱਸ ਦੀ ਉਮੀਦ ਐ ਐਤਕੀ ਤਾਂ।
ਵੀਹ ਪਲੱਸ ਤਾਂ ਦੇ ਦੂ ਪਰ ਹਨਾ।
ਹਾਂ,
ਠੀਕ ਆ, ਤੇ ਇਹਦਾ ਮੁੱਲ ਬਾਈ?
ਇਹਦਾ ਮੁੱਲ ਪਚਵੰਜਾ ਹਜ਼ਾਰ ਰੁਪਇਆ ਬਾਈ।
ਪਚਵੰਜਾ। ਤੇ ਹਾਂ ਨਾ ਕਿੰਨੇ ਕੁ ਦੀ ਆ
ਹਾਂ, ਬਸ ਮਾੜਾ ਮੋਟਾ ਹੀ ਹਾਂ ਮਾਨ ਤਾਣ ਹੋਊਗਾ ਬਾਈ, ਐ ਲੋਕਾਂ ਨੂੰ ਸੱਠ ਪੈਂਹਠ ਨਹੀਂ ਮੰਗਣਾ।
ਵਿੱਚੋਂ? ਅੱਛਾ, ਵੀ ਮਾਣ ਤਾਣ ਹੋ ਜੂ ਵਿੱਚੋਂ ਜਾਣੀ।
ਹਾਂ, ਮਾਨ ਤਾਣ ਖੁੱਲਾ ਕਰ ਦਿਆਂਗੇ।
ਠੀਕ ਹੈ। ਤੇ ਜਿਹੜੀ ਇਹ ਆਪਾਂ ਤੋਰ ਕੇ ਦਿਖਾਈ ਸੀਗੀ ਤਾਜੀ ਸੂਈ ਵੀ, ਇਹ ਕਿਹੜੇ ਸੂਏ ਹੈਗੀ?
ਇਹ ਬਈ ਪਹਿਲੇ ਸੂਈ ਆ, ਮਗਰਲੇ ਥਾਂ ਦੀ ਤਿਲ ਹੈ।
ਛੇ ਪਹਿਲੇ ਸੂਏ ਆ, ਇੱਕ ਥਣ ਤੋਂ ਤਿਲ ਆ ਗਈ।
ਹਾਂ, ਮਗਰਲੇ ਥਾਂ ਤੋਂ ਤਿਲ ਆ ਗਈ। ਦੁੱਧ ਨੌ ਲੀਟਰ ਹੈਗਾ ਹੁਣ।
ਜਮੇ ਨਹੀਂ ਆਉਂਦਾ ਦੁੱਧ, ਦੁੱਧ ਜਮੇ ਨਹੀਂ ਆਉਂਦਾ ਉਸ ਥਾਂ ਚੋਂ।
ਨਹੀਂ, ਜਮੇ ਨਹੀਂ ਆਉਂਦਾ ਬਾਈ ਹੁਣ।
ਦੂਜੇ ਤਿੰਨ ਸਹੀ ਆ, ਉਹਨਾਂ ਚੋਂ ਸਹੀ ਆਉਂਦਾ।
ਦੂਜੇ ਤਿੰਨ ਸਹੀ ਆ, ਓਕੇ, ਉਹਨਾਂ ਚ ਸਹੀ ਆਉਂਦਾ।
ਠੀਕ ਆ, ਤੇ ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਬਾਈ ਨੌ ਲੀਟਰ ਹੁਣ।
ਹੁਣ ਨੌ ਲੀਟਰ ਆ, ਤੇ ਇਹ ਵੀ ਵਧੂ ਹਨਾ।
ਹਾਂ ਹਾਂ, ਵਧੂਗੀ ਬਾਈ ਇਹ ਵੀ।
ਤੇ ਇਹਦਾ ਮੁੱਲ
ਇਹਦਾ ਮੁੱਲ ਬਾਈ ਸੋਲਾਂ ਹਜ਼ਾਰ ਦੇ ਦਾਂਗੇ ਬਸ।
ਸੋਲਾਂ ਹਜ਼ਾਰ ਦੀ ਮਤਲਬ ਦੇਣ ਹੋਈ ਆ।
ਹਾਂ, ਦੇਣ ਹੋਈ ਆ ਬਸ।
ਠੀਕ ਹੈ, ਤੇ ਇੱਕ ਵਾਰੀ ਆਪਣਾ ਬਾਈ ਨੰਬਰ ਦੁਬਾਰੇ ਬੋਲ ਦੀ।
ਹਾਂ, ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹਾਂ ਜੀ।
ਠੀਕ ਆ ਬਾਈ, ਧੰਨਵਾਦ।